ਜਦੋਂ ਇਹ ਸਰਕਾਰ ਬਣੀ ਸੀ, ਬੜੇ ਵਾਅਦੇ ਕੀਤੇ ਸੀ ਸਰਕਾਰ ਨੇ ਵੀ ਅੱਜ ਤੋਂ ਬਾਅਦ ਕੋਈ ਧਰਨਾ ਨਹੀਂ ਲਾਇਆ ਜਾਊਗਾ, ਸਾਡੀ ਸਰਕਾਰ ਬਣਾਓ। ਸਰਕਾਰ ਬਣਦੇ ਸਾਰ ਹੀ ਇਹ ਸਭ ਕੁਝ ਭੁੱਲ ਗਏ। ਅੱਜ ਕੋਈ ਇਹੋ ਜਿਹਾ ਵਰਗ ਨਹੀਂ ਹੈ ਜਿਹੜਾ ਸੜਕਾਂ ਤੇ ਨਹੀਂ ਉਤਰਿਆ।
नहीं तो अपने बच्चों को अच्छा खाना पीना खिला पा रहे थे, नहीं अपने बच्चों को शिक्षित करा पा रहे, क्योंकि दस हजार की तनख्वाह में क्या हो सकता है, आप खुद ही जान लो। क्यों सड़कों पर भटक रहा है मुलाजिम? सफाई कर्मचारी आए दिन क्यों सड़कों पर मर रहे हैं, सरेआम एक्सीडेंट हो रहे हैं, उनके लिए कोई व्यवस्था नहीं है। सफाई कर्मचारी सड़कों पर मर रहा है, धूप में हार्ड वर्क कर रहा है, पर मुलाजिम के लिए कोई सुविधा नहीं है। मुलाजिम पीड़ित है बहुत ज़्यादा, सफाई कर्मी सबसे ज़्यादा।
ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਜਿੰਦਾਬਾਦ। ਪੰਜਾਬ
ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ, ਕੱਚੇ ਮੁਲਾਜ਼ਮ ਪੱਕੇ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ।
ਹੇਰਾ ਫੇਰੀ
ਨਹੀਂ ਚਲੇਗੀ, ਨਹੀਂ ਚਲੇਗੀ,
ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਿਊਂਸਪਲ ਕਾਮਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮਿਊਂਸਪਲ ਕਾਮਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਮਿਊਂਸੀਪਲ ਮੁਲਾਜ਼ਮ ਐਕਸ਼ਨ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਿਊਂਸੀਪਲ ਮੁਲਾਜ਼ਮ ਐਕਸ਼ਨ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਿਊਂਸੀਪਲ ਕਾਮਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਕੱਚੇ ਮੁਲਾਜ਼ਮ ਪੱਕੇ ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਫਾਈ ਸੇਵਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਿਊਂਸੀਪਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਦੀਆਂ ਕਿਸ਼ਤਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਿਊਨਿਸਪਲ ਕਾਮਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜੀ ਪ੍ਰਧਾਨ ਜੀ, ਅੱਜ ਦਾ ਇਹ ਕੀ ਕੀ ਆਪਣਾ ਮਸਲਾ ਸੀਗਾ? ਕਿਉਂ ਇਹ ਅੱਜ ਤੋੜਿਆ ਗਿਆ, ਆਪਣਾ ਘੜਾ ਭੰਨਿਆ ਗਿਆ, ਕਿਉਂ ਸਰਕਾਰ ਦੇ ਪੁਤਲੇ ਫੂਕੇ ਗਏ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਪੱਤਰਕਾਰ ਭਾਈਚਾਰੇ ਸਾਰਿਆਂ ਦਾ ਧੰਨਵਾਦ ਕਰਦਾ, ਤੁਸੀਂ ਇੱਥੇ ਕਵਰ ਕਰਨ ਲਈ ਪਹੁੰਚੇ ਆ। ਮੈਂ ਜੀਐਮ ਸਿੰਘ, ਜ਼ਿਲ੍ਹਾ ਪ੍ਰਧਾਨ ਮੋਹਾਲੀ। ਅੱਜ ਅਸੀਂ ਸਾਡੀ ਪੰਜਾਬ ਮਿਊਨਿਸਪਲ ਐਕਸ਼ਨ ਕਮੇਟੀ ਪੰਜਾਬ ਸਰਦਾਰ ਕੁਲਵੰਤ ਸਿੰਘ ਸੈਣੀ ਜੀ ਦੀ ਸਦਕਾ ਸਦਕਾ ਅੱਜ ਇਹ ਜਿਹੜਾ ਅਸੀਂ ਪੂਰੇ ਪੰਜਾਬ ਦੇ ਵਿੱਚ ਝੰਡਾ ਮਾਰਚ ਕੀਤਾ ਹੈ, ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਸੀ ਪਿਛਲੇ ਕਾਫੀ ਸਮੇਂ ਤੋਂ ਲਟਕਦੀਆਂ ਆ ਰਹੀਆਂ। ਜਦੋਂ ਇਹ ਸਰਕਾਰ ਬਣੀ ਸੀ, ਬੜੇ ਵਾਅਦੇ ਕੀਤੇ ਸੀ ਸਰਕਾਰ ਨੇ ਵੀ ਅੱਜ ਤੋਂ ਬਾਅਦ ਕੋਈ ਧਰਨਾ ਨਹੀਂ ਲਾਇਆ ਜਾਊਗਾ, ਸਾਡੀ ਸਰਕਾਰ ਬਣਾਓ। ਤੇ ਜਿਹੜੀ ਇਹ ਸਰਕਾਰ ਬਣਾਈ ਹੈ, ਮਿਊਨਿਸਪਲ ਕਾਮਿਆਂ ਨਹੀਂ ਬਣਾਈ ਹੈ, ਇਹ ਮੁਲਾਜ਼ਮਾਂ ਨੇ ਹੀ ਬਣਾਈ ਹੈ। ਬਾਨਵੇਂ ਸੀਟਾਂ ਇਹਨਾਂ ਨੂੰ ਆਈਆਂ ਤਾਂ ਇਹ ਸਰਕਾਰ ਤਾਂ ਹੀ ਬਣੀ ਹੈ, ਬਾਨਵੇਂ ਸੀਟਾਂ ਤਾਂ ਹੀ ਆਈਆਂ ਜੇ ਮੁਲਾਜ਼ਮਾਂ ਦੇ ਨਾਲ ਸੀ। ਪਰੰਤੂ ਸਰਕਾਰ ਬਣਦੇ ਸਾਰ ਹੀ ਇਹ ਸਭ ਕੁਝ ਭੁੱਲ ਗਏ। ਅੱਜ ਕੋਈ ਇਹੋ ਜਿਹਾ ਵਰਗ ਨਹੀਂ ਹੈ ਜਿਹੜਾ ਸੜਕਾਂ ਤੇ ਨਹੀਂ ਉਤਰਿਆ, ਹਰੇਕ ਵਰਗ ਸੜਕਾਂ ਤੇ ਉਤਰਿਆ ਹੋਇਆ, ਅੱਜ ਦੁਖੀ ਹੈ। ਤੇ ਸਾਡੇ ਜਿਹੜੇ ਮੁਲਾਜ਼ਮ ਹੈ, ਸਾਡੇ ਨਾਲ ਵਾਅਦਾ ਕੀਤਾ ਵੀ ਕੱਚੇ ਮੁਲਾਜ਼ਮ ਨੂੰ ਪੱਕੇ ਕਰਾਂਗੇ, ਉਹ ਅੱਜ ਤੱਕ ਨਹੀਂ ਹੋਏ। ਚੰਡੀਗੜ੍ਹ ਦਾ ਡੀਸੀ ਰੇਟ ਬਾਰੇ ਅਸੀਂ ਗੱਲ ਕੀਤੀ ਸੀ, ਕਿਉਂਕਿ ਜਿਹੜੇ ਸਾਡੇ ਮੁਲਾਜ਼ਮ ਹੈ ਇਹ ਅੱਠ ਅੱਠ ਦਸ ਦਸ ਹਜ਼ਾਰ ਤੇ ਕੰਮ ਕਰਦੇ ਆ। ਅੱਜ ਦੀ ਜਿਹੜੀ ਮਹਿੰਗਾਈ ਹੈ ਤੁਹਾਨੂੰ ਪਤਾ ਹੀ ਹੈ, ਦਸ ਹਜ਼ਾਰ 'ਚ ਘਰ ਦਾ ਗੁਜ਼ਾਰਾ ਨਹੀਂ ਹੁੰਦਾ। ਟਰਾਈ ਸਿਟੀ 'ਚ ਆ ਚੁੱਕੇ ਸ਼ਹਿਰ ਸਾਰੇ ਜਿਹੜੇ ਸਾਡੇ ਚੰਡੀਗੜ੍ਹ ਦੇ ਨੇੜੇ ਆ। ਅਸੀਂ ਸਰਕਾਰ ਨੂੰ ਇਹ ਕਿਹਾ ਸੀ ਵੀ ਸਾਡਾ ਚੰਡੀਗੜ੍ਹ ਜਿਹੜਾ ਰੇਟ ਹੈ ਡੀਸੀ ਦਾ ਉਹ ਲਾਗੂ ਕੀਤਾ ਜਾਵੇ, ਤਾਂ ਕਿ ਘੱਟੋ ਘੱਟ ਇਹਨਾਂ ਮੁਲਾਜ਼ਮਾਂ ਦੀ ਤਨਖਾਹ ਪੱਚੀ ਹਜ਼ਾਰ ਜ਼ਰੂਰ ਹੋਵੇ, ਤਾਂ ਕਿ ਇਹਨਾਂ ਦਾ ਘਰ ਦਾ ਜਿਹੜਾ ਪਾਲਣ ਪੋਸ਼ਣ ਹੋ ਸਕੇ। ਅੱਜ ਜਿਹੜਾ ਇਹ ਅਸੀਂ ਰੋਸ ਮੁਜ਼ਾਹਰਾ ਕਰਿਆ ਹੈ, ਇਸ ਕਰਕੇ ਹੀ ਕੀਤਾ ਹੈ ਵੀ ਜਾਂ ਤਾਂ ਇਹਨਾਂ ਨੂੰ ਪੱਕੇ ਕਰੋ ਜਾਂ ਸਾਡੀ ਜਿਹੜੀ ਟਰਾਈ ਸਿਟੀ ਵਾਲਾ ਰੇਟ ਦਿਓ ਸਾਨੂੰ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਸਾਡੇ ਮੁਲਾਜ਼ਮ ਹੈ ਇਹਨਾਂ ਨੂੰ ਪੱਕੇ ਕੀਤਾ ਜਾਵੇ। ਜੇ ਮੁਲਾਜ਼ਮ ਦੀ ਮੰਗਾਂ ਨਾ ਮੰਨੀਆਂ ਗਈਆਂ ਤਾਂ ਇਹ ਸੰਘਰਸ਼ ਹੋਰ ਤੇਜ਼ ਹੋਊਗਾ। ਅੱਜ ਗੇਟ ਰੈਲੀ ਹੋਈ ਹੈ, ਕੱਲ੍ਹ ਨੂੰ ਸੜਕਾਂ ਵੀ ਰੋਕੀਆਂ ਜਾ ਸਕਦੀਆਂ, ਪੱਕਾ ਧਰਨਾ ਵੀ ਲੱਗਿਆ ਜਾ ਸਕਦਾ। ਸੋ ਮੇਰੀ ਬੇਨਤੀ ਹੈ ਕਿ ਸਰਕਾਰ ਨੂੰ ਵੀ ਜੇ ਆਪਣਾ ਰੁਖ ਜਿਹੜਾ ਸਖਤ ਕੀਤਾ ਹੋਇਆ ਉਹਨੂੰ ਨਰਮ ਕੀਤਾ ਜਾਵੇ, ਨਹੀਂ ਤਾਂ ਫਿਰ ਅਗਲਾ ਜਿਹੜਾ ਸੰਘਰਸ਼ ਹੈ ਸਾਡਾ, ਜੋ ਪੰਜਾਬ ਦੀ ਸਾਡੀ ਟੀਮ ਕਹੇਗੀ, ਸਾਡਾ ਸਰਪ੍ਰਸਤ ਸਾਡੇ ਕੁਲਵੰਤ ਸਿੰਘ ਸੈਣੀ ਜੀ ਉਹ ਕਹਿਣਗੇ, ਉਸ ਹਿਸਾਬ ਨਾਲ ਫਿਰ ਅਗਲੇ ਜਿਹੜਾ ਸਾਡਾ ਪ੍ਰੋਗਰਾਮ ਹੋਊਗਾ, ਲਿਖਿਆ ਹੋਊਗਾ, ਅਸੀਂ ਉਸ ਹਿਸਾਬ ਨਾਲ ਚੱਲਾਂਗੇ। ਧੰਨਵਾਦ।
Thank you, ਧੰਨਵਾਦ।
सबसे पहले मैं मीडिया कर्मियों का धन्यवाद करूंगा, अपने जो पत्रकार साथी हैं, इतनी धूप और गर्मी में जो कवरेज करने पहुंचे यहाँ तक।
म्यूनसिपल कारपोरेशन के गेट पर। धन्यवाद है मीडिया, सभी मीडिया कर्मियों का, जो हमारे दबे कुचले मुलाजिमों की आवाज़ जो सरकार तक पहुंचाने का काम करते हैं। ਅੱਜ ਸਾਡੀ ਰੈਲੀ ਇੱਕ ਸਾਡੇ ਮਾਨਯੋਗ ਕੁਲਵੰਤ ਸਿੰਘ ਸੈਣੀ उनके द्वारा एक नोटिस जारी किया गया था सभी जत्थेबंदियों को कि एक रोस मार्च, ਅਸੀਂ झंडा मार्च निकालना है, ਤੁਸੀਂ अपने अपने ज़िले में रोस मार्च निकालो। वो रोस मार्च खासकर कच्चे मुलाजिम पक्के करो, इसके वास्ते था, क्योंकि पिछले लंबे समय से जो सफाई सेवक साथी हैं, सीवरमैन, पिछले लंबे समय से दस दस हज़ार रुपए की तनख्वाह में अपना पालन पोषण कर रहे थे। वो सही तरीके से हो नहीं पा रहा था, नहीं तो अपने बच्चों को अच्छा खाना पीना खिला पा रहे थे, नहीं अपने बच्चों को शिक्षित करा पा रहे, क्योंकि दस हज़ार की तनख्वाह में क्या हो सकता है, आप खुद ही जान लो। एक आम घरों में डॉगी रख लेते हैं, वो भी पाँच सात सौ रुपये खा जाता है। वो तो हमारे सफाई कर्मचारी किस तरह व्यापन कर रहे हैं दस हज़ार की तनख्वाह में। ये बहुत ही शर्म की बात है सरकार के लिए कि दस हज़ार की तनख्वाह में टाइम नहीं कट रहा है, अपने बच्चे का पालन। क्यों सड़कों पर भटक रहा है मुलाजिम? सफाई कर्मचारी आए दिन क्यों सड़कों पर मर रहे हैं, सरेआम एक्सीडेंट हो रहे हैं, उनके लिए कोई व्यवस्था नहीं है। सफाई कर्मचारी सड़कों पर मर रहा है, धूप में हार्ड वर्क कर रहा है, पर मुलाजिम के लिए कोई सुविधा नहीं है। मुलाजिम पीड़ित है बहुत ज़्यादा, सफाई कर्मी सबसे ज़्यादा पीड़ित है। तो अभी तो ये ट्रेलर है सरकार के लिए, मान सरकार के लिए ये ट्रेलर है। ਅਸੀਂ एक संदेश दिया है कि जल्द से जल्द इसे गौर कर लो, नहीं तो ਅਸੀਂ धरना बड़े ਪੱਧਰ पे करेंगे, पंजाब लेवल पर धरना चलेगा, सड़कें जाम करेंगे, नगर निगम का चक्का जाम करेंगे, नगर निगम के गेट भी रोकेंगे, मरण व्रत भी रोक करेंगे, बहुत कुछ करेंगे। फिर मुलाजिम जे अगर सम- बिगड़ गया, फिर संभलना भी ਔਖਾ है। ਸਾਡੇ म्यूनसिपल मुलाजिम एक्शन कमेटी पंजाब के सरपरस्त ਸਾਡੇ माननीय कुलवंत सिंह सैनी जी, ਅਸੀਂ उनका कॉल का इंतजार कर रहे हैं। जिस दिन उनकी कॉल का मैसेज आ गया, उस दिन ਅਸੀਂ इस सरकार की ईंट से ईंट बजा देंगे, ये वादा करते हैं। सरकार अभी भी जाग जाए जो टाइम है।
ਅਸੀਂ ਅੱਜ ਪੰਜਾਬ ਮਿਊਂਸਪਲ ਐਕਸ਼ਨ ਕਮੇਟੀ ਕਰਮਚਾਰੀ ਪੰਜਾਬ ਮਿਊਂਸਪਲ ਐਕਸ਼ਨ ਕਮੇਟੀ ਦੇ ਸੱਦੇ ਤੇ ਉਹਨਾਂ ਦੀ ਸੈਣੀ ਸਾਹਿਬ ਦੀ, ਕੁਲਵੰਤ ਸਿੰਘ ਸੈਣੀ ਦੀ ਰਹਿਨੁਮਾਈ ਹੇਠ ਜਿਹੜਾ ਸੰਘਰਸ਼ ਸ਼ੁਰੂ ਕੀਤਾ। ਅੱਜ ਸਾਡਾ ਪਹਿਲਾ ਦਿਨ ਸੀਗਾ, ਝੰਡਾ ਮਾਰਚ ਦਾ ਪ੍ਰੋਗਰਾਮ ਉਲੀਕਿਆ ਹੋਇਆ ਸੀਗਾ, ਮੁਲਾਜ਼ਮਾਂ ਦੀਆਂ ਮੰਗਾਂ ਜਿਹੜੀਆਂ ਉਹ ਸਰਕਾਰ ਤੋਂ ਮਨਾਉਣ ਵਾਸਤੇ। ਸਭ ਤੋਂ ਸਭ ਤੋਂ ਪਹਿਲਾਂ ਜਿਹੜੀ ਸਾਡੀ ਮੰਗ ਹੈ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ ਜਾਂ ਟਰਾਈ ਸਿਟੀ ਵਾਲਾ ਜਿਹੜਾ ਰੇਟ ਹੈ ਮੁਲਾਜ਼ਮਾਂ ਦਾ ਉਹ ਕਰੋ, ਅੱਠ ਅੱਠ ਦਸ ਦਸ ਹਜ਼ਾਰ 'ਚ ਗੁਜ਼ਾਰਾ ਨਹੀਂ ਹੁੰਦਾ। ਤੇ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰੋ, ਡੀਏ ਦੀਆਂ ਕਿਸ਼ਤਾਂ ਜਿਹੜੀਆਂ ਪੈਂਡਿੰਗ ਹੈ ਉਹ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਸੰਘਰਸ਼ ਕਰਨ ਦੀ ਲੋੜ ਨਾ ਪਵੇ। ਸੰਘਰਸ਼ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਸਾਡੀਆਂ ਮੰਗਾਂ ਏ ਉਹ ਸਾਡੀਆਂ ਮੰਨੀਆਂ ਜਾਣ, ਸਾਡੇ ਨਾਲ ਇੱਕ ਮੀਟਿੰਗ ਕੀਤੀ ਜਾਵੇ। ਅਸੀਂ ਇਹੀ ਸਰਕਾਰ ਨੂੰ ਬੇਨਤੀ ਕਰਦੇ ਹਾਂ।